ਬਲੈਕਆਊਟ? ਦਾਦਾ ਜੀ, ਇਹ ਬਲੈਕਆਊਟ ਕੀ ਹੁੰਦਾ? ਘਰ ਦੇ ਬਾਹਰਲੇ ਗੇਟ ਤੋਂ ਅੰਦਰ ਆਉਂਦਿਆਂ ਹੀ ਮੇਰੀ ਪੋਤਰੀ ਨੇ ਪੁੱਛਿਆ, ਜਿਸ ਨੂੰ ਸਕੂਲ ਤੋਂ ਛੇਤੀ ਛੁੱਟੀ ਦੇ ਦਿੱਤੀ ਗਈ ਸੀ। ਉਹ ਬਾਹਰ ਬਰਾਂਡੇ ਵਿੱਚ ਬੈਠੇ ਮੇਰੇ ਕੋਲ ਆਈ ਅਤੇ ਮੇਰੀ ਗੋਦ ਵਿੱਚ ਬੈਠ ਗਈ। ਬੇਟੀ, ਤੂੰ ਇਹ ਕਿਉਂ ਪੁੱਛ ਰਹੀ ਏਂ? ਤੈਨੂੰ ਕਿਵੇਂ ਪਤਾ ਲੱਗਾ ਬਲੈਕਆਊਟ ਬਾਰੇ? ਮੈਂ ਗੰਭੀਰ ਹੋ ਕੇ ਉਸ ਨੂੰ ਪੁੱਛਿਆ। ਸਕੂਲੇ ਸਾਡੀਆਂ ਮੈਡਮਾਂ ਗੱਲਾਂ ਕਰਦੀਆਂ ਸਨ, ਪਾਕਿਸਤਾਨ ਨਾਲ ਲੜਾਈ ਹੋ ਗਈ ਹੈ, ਅੱਜ ਰਾਤ ਬਲੈਕਆਊਟ ਹੋਣਾ ਹੈ। ਇਹ ਦੱਸਦਿਆਂ ਉਸ ਦੇ ਚਿਹਰੇ ਤੇ ਪਰੇਸ਼ਾਨੀ ਅਤੇ ਉਤਸੁਕਤਾ ਦੋਵੇਂ ਹੀ ਝਲਕ ਰਹੇ ਸਨ। ਉਸ ਦੀ ਇਹ ਗੱਲ ਸੁਣ ਕੇ ਮੈਂ ਖੁਦ ਵੀ ਪਰੇਸ਼ਾਨ ਹੋ ਗਿਆ। ਆਮ ਤੌਰ ਤੇ ਜਦੋਂ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਮਿਲਦੀ ਹੈ ਤਾਂ ਉਹ ਖੁਸ਼ ਹੁੰਦੇ ਹਨ, ਪਰ ਅੱਜ ਉਸ ਦੇ ਚਿਹਰੇ ਤੇ ਮਾਯੂਸੀ ਦੇ ਚਿੰਨ੍ਹ ਸਨ। ਮੈਂ ਉਸ ਛੋਟੀ ਬੱਚੀ ਨੂੰ ਹੁਣ ਕਿਵੇਂ ਸਮਝਾਵਾਂ? ਕੀ ਕਹਾਂ? ਉਸ ਨੰਨ੍ਹੀ ਜਾਨ ਦੇ ਮਨ ਵਿੱਚ ਅਨੇਕਾਂ ਹੋਰ ਸਵਾਲ ਹੋਣਗੇ ਜੋ ਸ਼ਾਇਦ ਉਸ ਨੂੰ ਪੁੱਛਣੇ ਵੀ ਨਹੀਂ ਸਨ ਆਉਂਦੇ। ਦਾਦਾ ਜੀ, ਉੱਥੇ ਇਹ ਵੀ ਗੱਲਾਂ ਕਰਦੇ ਸਨ ਕਿ ਅੱਜ ਰਾਤ ਗੋਲੀਆਂ ਮਾਰਨ ਵਾਲੇ ਜਹਾਜ਼ ਆਉਣਗੇ, ਉਹ ਬੰਬ ਵੀ ਸੁੱਟਣਗੇ। ਮੈਨੂੰ ਤਾਂ ਬੜਾ ਡਰ ਲੱਗਦਾ ਹੈ ਦਾਦਾ ਜੀ, ਇਸੇ ਲਈ ਸਾਨੂੰ ਛੇਤੀ ਛੁੱਟੀ ਕਰ ਦਿੱਤੀ। ਉਸ ਦੇ ਚਿਹਰੇ ਤੇ ਸਹਿਮ ਝਲਕ ਰਿਹਾ ਸੀ। ਉਸ ਦਾ ਸਹਿਮ ਭਰਿਆ ਮਾਸੂਮ ਜਿਹਾ ਚਿਹਰਾ ਦੇਖ ਕੇ ਮੈਨੂੰ ਆਪਣੇ ਉਹ ਦਿਨ ਯਾਦ ਆ ਗਏ ਜਦੋਂ ਮੈਂ ਦੋ ਜੰਗਾਂ ਪਹਿਲਾਂ ਵੇਖ ਚੁੱਕਾ ਸੀ। ਉਦੋਂ ਮੈਂ ਵੀ ਬਹੁਤ ਛੋਟਾ ਸੀ, ਪਰ ਹੁਣ ਹਾਲਾਤ ਬਦਲ ਗਏ ਸਨ। ਹੁਣ ਤਾਂ ਆਧੁਨਿਕ ਮਾਰੂ ਜਹਾਜ਼ਾਂ ਅਤੇ ਹਥਿਆਰਾਂ ਦੀ ਕਿਰਪਾ ਨਾਲ ਜੰਗ ਸਰਹੱਦ ਤੇ ਨਹੀਂ, ਸੈਂਕੜੇ ਮੀਲਾਂ ਅੰਦਰ ਤੱਕ ਲੜੀ ਜਾਂਦੀ ਹੈ। ਮੈਂ ਪਿਆਰ ਨਾਲ ਉਸ ਨੂੰ ਆਪਣੀ ਗੋਦ ਵਿੱਚ ਲਿਆ, ਉਸ ਦਾ ਸਿਰ ਪਲੋਸਿਆ ਅਤੇ ਉਸ ਦੇ ਸੀਨੇ ਵਿੱਚ ਗਹਿਰਾਈ ਤੱਕ ਖੁੱਭ ਰਹੇ ਡਰ ਨੂੰ ਕੱਢਣ ਦੀ ਕੋਸ਼ਿਸ਼ ਵਿੱਚ ਲੱਗ ਗਿਆ। ਬੇਟੀ, ਲੜਾਈ ਤਾਂ ਸਾਡੇ ਤੋਂ ਬਹੁਤ ਦੂਰ ਹੈ। ਮੈਂ ਤੇਰੇ ਨਾਲ ਹਾਂ। ਤੇਰੇ ਮੰਮੀ ਪਾਪਾ ਹਨ, ਵੀਰਾ ਵੀ ਹੈ। ਅਸੀਂ ਨਹੀਂ ਡਰਨਾ। ਤੂੰ ਤਾਂ ਬਹਾਦਰ ਬੇਟੀ ਹੈ। ਤੂੰ ਪੁੱਛਿਆ ਸੀ ਨਾ ਬਲੈਕਆਊਟ ਬਾਰੇ, ਅਸੀਂ ਰਾਤ ਨੂੰ ਸਾਰੀਆਂ ਬੱਤੀਆਂ ਬੰਦ ਕਰ ਦਿਆਂਗੇ। ਹਨੇਰੇ ਵਿੱਚ ਅਸੀਂ ਜਹਾਜ਼ਾਂ ਨੂੰ ਨਜ਼ਰ ਹੀ ਨਹੀਂ ਆਉਣਾ। ਮੈਂ ਆਪਣੀ ਕੋਸ਼ਿਸ਼ ਵਿੱਚ ਕਿੰਨਾ ਸਫਲ ਹੋਇਆ, ਮੈਨੂੰ ਨਹੀਂ ਪਤਾ, ਪਰ ਉਹ ਮੇਰੀ ਗੋਦੀ ਵਿੱਚੋਂ ਉੱਤਰ ਕੇ ਖੇਡਣ ਲੱਗ ਗਈ ਸੀ। ਭਾਰਤ ਅਤੇ ਪਾਕਿਸਤਾਨ ਵਿੱਚ ਜੰਗ ਸ਼ੁਰੂ ਹੋ ਚੁੱਕੀ ਸੀ। ਇਹ ਕੋਈ ਪਹਿਲੀ ਵਾਰ ਨਹੀਂ ਸੀ ਹੋਇਆ। ਇਸ ਤੋਂ ਪਹਿਲਾਂ ਵੀ ਜਦੋਂ ਵੀ ਦੋਵਾਂ ਮੁਲਕਾਂ ਵਿੱਚ ਹਾਲਾਤ ਜ਼ਿਆਦਾ ਹੀ ਅਣਸੁਖਾਵੇਂ ਹੋਏ, ਉਹ ਭਿਆਨਕ ਯੁੱਧ ਦਾ ਰੂਪ ਧਾਰ ਗਏ। ਇਸ ਤਰ੍ਹਾਂ ਤਿੰਨ ਵਾਰ ਪਹਿਲਾਂ ਆਪਸ ਵਿੱਚ ਜੰਗਾਂ ਹੋਈਆਂ ਤੇ ਫਿਰ ਕੱਚੇ ਪੱਕੇ ਜਿਹੇ ਸਮਝੌਤਿਆਂ ਤੋਂ ਬਾਅਦ ਜੰਗਬੰਦੀ ਭਾਵ ਸੀਜ਼ ਫਾਇਰ ਹੋ ਜਾਂਦਾ। ਇਸ ਵਾਰ ਤਾਂ ਅੱਧੀ ਸਦੀ ਤੋਂ ਵੀ ਵੱਧ ਸਮਾਂ ਲੰਘ ਗਿਆ ਸੀ। ਪਰ ਹੁਣ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਦਹਿਸ਼ਤਗਰਦਾਂ ਦੁਆਰਾ ਕੀਤੇ ਨਰਸੰਹਾਰ ਨੇ ਇੱਕ ਵਾਰ ਫਿਰ ਭਾਰਤ ਨੂੰ ਉਸ ਤੇ ਕਾਰਵਾਈ ਕਰਨ ਲਈ ਮਜਬੂਰ ਕਰ ਦਿੱਤਾ। ਇਸ ਅਚਾਨਕ ਕੀਤੀ ਭਾਰਤੀ ਸੈਨਾ ਦੀ ਕਾਰਵਾਈ ਦਾ ਨਾਂ ਸਿੰਦੂਰ ਆਪਰੇਸ਼ਨ ਰੱਖਿਆ ਗਿਆ। ਮੁਲਕਾਂ ਵਿੱਚ ਆਪਸੀ ਜੰਗਾਂ, ਨਫ਼ਰਤ, ਤਾਕਤ, ਜ਼ਿੱਦ, ਬਦਲੇ ਦੀ ਭਾਵਨਾ, ਸੁਰੱਖਿਆ, ਮਾਤਰ ਭੂਮੀ ਲਈ ਪ੍ਰੇਮ, ਜ਼ਮੀਨ ਤੇ ਕਬਜ਼ੇ ਦੀ ਹਵਸ, ਸਰਹੱਦਾਂ ਦੇ ਝਗੜਿਆਂ ਦੇ ਕੋਈ ਇੱਕ ਦੋ ਕਾਰਨ ਜਾਂ ਬਹੁਤੇ ਕਾਰਨਾਂ ਦੇ ਮਿਸ਼ਰਣ ਨਾਲ ਹੁੰਦੀਆਂ ਹਨ। ਅਸਲ ਗੱਲ ਤਾਂ ਇਹ ਹੈ ਕਿ ਦੋਵਾਂ ਦੇਸ਼ਾਂ ਵਿੱਚ ਹਾਲਾਤਾਂ ਦੀ ਤਣਾਅ ਕਦੇ ਖਤਮ ਹੀ ਨਹੀਂ ਹੋਇਆ ਸੀ।
ਉਵੇਂ ਹੀ ਇਹ ਵੀ ਜੰਗ ਜਾਰੀ ਸੀ। ਭਾਵੇਂ ਰਵਾਇਤੀ ਤੌਰ ਤੇ ਜੰਗ ਦਾ ਐਲਾਨ ਦੋਵਾਂ ਮੁਲਕਾਂ ਵਿੱਚੋਂ ਕਿਸੇ ਨੇ ਵੀ ਨਹੀਂ ਸੀ ਕੀਤਾ। ਅਣਐਲਾਨੀ ਜੰਗ ਸੀ, ਪਰ ਸੀ ਤਾਂ ਜੰਗ ਹੀ। ਲੜਾਕੂ ਜਹਾਜ਼ਾਂ, ਦੂਰ ਮਾਰ ਮਿਜ਼ਾਈਲਾਂ, ਆਧੁਨਿਕ ਡਰੋਨਾਂ ਆਦਿ ਦੀ ਵਰਤੋਂ ਹੋ ਰਹੀ ਸੀ। ਜਾਨੀ ਮਾਲੀ ਨੁਕਸਾਨ ਵੀ ਦੋਵਾਂ ਦੇਸ਼ਾਂ ਦਾ ਹੀ ਹੋ ਰਿਹਾ ਸੀ। ਸਕੂਲ ਬੰਦ ਕਰ ਦਿੱਤੇ ਗਏ ਸਨ। ਸੈਨਾ ਦੇ ਵੱਡੇ ਅਫ਼ਸਰਾਂ ਦੀਆਂ ਹਦਾਇਤਾਂ ਦੀ ਸਖ਼ਤੀ ਨਾਲ ਪਾਲਣਾ ਕੀਤੀ ਜਾ ਰਹੀ ਸੀ। ਰਾਤ ਨੂੰ ਬਲੈਕਆਊਟ ਦੀ ਅਤੇ ਲੋਕਾਂ ਨੂੰ ਆਪਣੇ ਘਰਾਂ ਵਿੱਚ ਰਹਿਣ ਦੀ ਹਦਾਇਤ ਸੀ। ਲੋਕਾਂ ਨੂੰ ਸੁਚੇਤ ਕਰਨ ਲਈ ਸਾਇਰਨ ਵੱਜਦੇ ਸਨ। ਨਫ਼ਰਤ ਦਾ ਬਾਜ਼ਾਰ ਵੀ ਗਰਮ ਸੀ। ਮੀਡੀਆ ਸੱਚੀਆਂ ਘੱਟ ਤੇ ਝੂਠੀਆਂ ਜ਼ਿਆਦਾ ਸੂਚਨਾਵਾਂ ਦੇ ਰਿਹਾ ਸੀ। ਸੋਸ਼ਲ ਮੀਡੀਆ ਤੇ ਸਰਗਰਮ ਲੋਕ ਵੀ ਉੱਡਦੀਆਂ-ਉੱਡਦੀਆਂ ਖ਼ਬਰਾਂ ਹੀ ਵਾਇਰਲ ਕਰੀ ਜਾ ਰਹੇ ਸਨ। ਬਲੈਕਆਊਟ ਇਕੱਲਾ ਰੌਸ਼ਨੀ ਦਾ ਹੀ ਨਹੀਂ ਸੀ, ਸਹੀ ਸੂਚਨਾਵਾਂ ਦੀ ਵੀ ਬਲੈਕਆਊਟ ਹੀ ਸੀ। ਉਸ ਪੱਖੋਂ ਵੀ ਲੋਕ ਹਨੇਰੇ ਵਿੱਚ ਸਨ। ਲੋਕਾਂ ਵਿੱਚ ਆਉਣ ਵਾਲੇ ਦਿਨਾਂ ਦਾ ਫਿਕਰ ਘਰ ਕਰ ਗਿਆ ਸੀ। ਕੀ ਪਤਾ ਫਿਰ ਰਾਸ਼ਨ ਮਿਲੇ ਨਾ ਮਿਲੇ, ਸਭ ਕੁਝ ਬੰਦ ਹੋ ਗਿਆ ਤਾਂ ਗੁਜ਼ਾਰਾ ਕਿਵੇਂ ਚੱਲੇਗਾ। ਲੋਕਾਂ ਨੇ ਸਮਾਨ ਇਕੱਠਾ ਕਰ ਕਰਕੇ ਵਪਾਰੀਆਂ ਨੂੰ ਇੱਕ ਹੀ ਦਿਨ ਵਿੱਚ ਲੱਖਾਂ ਰੁਪਏ ਦੀ ਕਮਾਈ ਕਰਵਾ ਦਿੱਤੀ। ਉਹਨਾਂ ਵਪਾਰੀਆਂ ਨੇ ਵੀ ਮੌਕਾ ਵੇਖ ਕੇ ਲੋਕਾਂ ਦੀ ਖੱਲ ਮੋਟੇ ਉਸਤਰੇ ਨਾਲ ਲਾਹੀ। ਪੈਟਰੋਲ ਪੰਪਾਂ ਤੇ ਕਾਰਾਂ, ਸਕੂਟਰਾਂ, ਮੋਟਰਸਾਈਕਲਾਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਰਹੀਆਂ। ਉਹਨਾਂ ਵਪਾਰੀਆਂ ਨੇ ਵੀ ਆਫ਼ਤ ਵਿੱਚ ਮੌਕਾ ਲੱਭ ਲਿਆ ਸੀ। ਪਹਿਲੀ ਸ਼ਾਮ ਅਤੇ ਫਿਰ ਰਾਤ ਹੋਈ। ਸਭ ਪਾਸੇ ਬੱਤੀਆਂ ਗੁੱਲ ਹੋ ਗਈਆਂ। ਬਿਜਲੀ ਬੰਦ ਕਰ ਦਿੱਤੀ ਗਈ। ਸਾਇਰਨ ਤਾਂ ਸ਼ਹਿਰਾਂ ਵਿੱਚ ਹੀ ਵੱਜਦੇ ਸਨ। ਸਾਰੀਆਂ ਥਾਵਾਂ ਨੂੰ ਹਨੇਰੇ ਦੀ ਕਾਲੀ ਕਾਲਖ ਨੇ ਢੱਕ ਲਿਆ ਸੀ। ਅਸੀਂ ਵੀ ਸਾਰੇ ਦਰਵਾਜ਼ੇ ਖਿੜਕੀਆਂ ਬੰਦ ਕਰ ਦਿੱਤੇ। "ਦਾਦਾ ਜੀ, ਤੁਸੀਂ ਆਪਣੇ ਕਮਰੇ ਦੀ ਬੱਤੀ ਨਾ ਜਲਾਇਓ।" ਸਾਰੇ ਪਾਸੇ ਹਨੇਰਾ ਕਰਨ ਵਿੱਚ ਉਹ ਨੰਨ੍ਹੀ ਜਾਨ ਸਭ ਤੋਂ ਵੱਧ ਸਰਗਰਮ ਸੀ। ਉਹ ਸੋਫੇ ਤੇ ਬੈਠੀ ਵੀ ਬਾਹਰ ਬਿੜਕ ਰੱਖ ਰਹੀ ਸੀ। ਉਸ ਦੀਆਂ ਅੱਖਾਂ ਖੁੱਲ੍ਹੀਆਂ ਸਨ। ਪਤਾ ਨਹੀਂ ਉਹ ਡਰ, ਭੈ, ਸਹਿਮ ਵਿੱਚ ਕਿਵੇਂ ਮਹਿਸੂਸ ਕਰ ਰਹੀ ਸੀ। ਜੰਗ ਦੇ ਅਜਿਹੇ ਮਾਹੌਲ ਵਿੱਚ ਡਰ ਕਿਸ ਨੂੰ ਨਹੀਂ ਹੁੰਦਾ? ਜਾਨ ਦੀ ਪਰਵਾਹ ਤਾਂ ਸਭ ਨੂੰ ਹੁੰਦੀ ਹੈ। ਉਸ ਬੱਚੀ, ਉਸ ਦੇ ਵੀਰ, ਉਹਨਾਂ ਦੇ ਮੰਮੀ ਪਾਪਾ ਨੇ ਵੀ ਅਜਿਹਾ ਮਾਹੌਲ ਪਹਿਲੀ ਵਾਰੀ ਹੀ ਦੇਖਿਆ ਸੀ। ਅਸੀਂ ਗੱਲਾਂ ਬਾਤਾਂ ਕਰਕੇ ਉਸ ਦਾ ਅਤੇ ਸਭ ਦਾ ਮਨ ਪਰਚਾਵਾ ਕਰ ਰਹੇ ਸੀ। "ਪਾਪਾ, ਇਹ ਬਲੈਕਆਊਟ ਕਦੋਂ ਖਤਮ ਹੋਵੇਗਾ?" ਉਸਨੇ ਹੁਣ ਆਪਣੇ ਪਾਪਾ ਨੂੰ ਪੁੱਛ ਲਿਆ, ਪਰ ਉਸ ਕੋਲ ਕੋਈ ਜਵਾਬ ਨਹੀਂ ਸੀ। ਇਹ ਤਾਂ ਕਿਸੇ ਨੂੰ ਪਤਾ ਨਹੀਂ ਸੀ। "ਛੇਤੀ ਹੀ ਹੋ ਜਾਵੇਗੀ। ਤੂੰ ਮੇਰੇ ਕੋਲ ਆ ਜਾ, ਮੋਬਾਈਲ ਤੇ ਗੇਮ ਖੇਡ ਲੈ," ਉਸਨੇ ਉਸ ਦਾ ਧਿਆਨ ਦੂਰ ਕਰਨ ਲਈ ਕਹਿ ਦਿੱਤਾ। ਉਸਨੇ ਮੋਬਾਈਲ ਲਿਆ ਤੇ ਵੇਖਣ ਲੱਗ ਪਈ। ਉਸ ਦਾ ਭਰਾ ਤਾਂ ਪਹਿਲਾਂ ਹੀ ਮੋਬਾਈਲ ਵਿੱਚ ਮਸਤ ਸੀ। "ਦਾਦਾ ਜੀ, ਐਵੇਂ ਡਰੀ ਜਾਂਦੀ ਹੈ," ਉਸਨੇ ਥੋੜ੍ਹਾ ਹੱਸਦਿਆਂ ਕਿਹਾ। ਹਾਲਾਤ ਹੀ ਅਜਿਹੇ ਸਨ, ਕੁਝ ਵੀ ਲੁਕਾਇਆ ਨਹੀਂ ਸੀ ਜਾ ਸਕਦਾ। ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇਸ਼ ਨੂੰ ਨਕਸ਼ੇ ਤੋਂ ਮਿਟਾ ਦੇਣ ਦੇ ਦਾਅਵੇ ਕੀਤੇ ਜਾ ਰਹੇ ਸਨ। ਰਾਤ ਕਾਫ਼ੀ ਹੋ ਗਈ ਸੀ। ਆਖਿਰਕਾਰ ਪਹਿਲੀ ਰਾਤ ਬਲੈਕਆਊਟ ਵਿੱਚ ਨੀਂਦ ਰਾਣੀ ਨੇ ਬੱਚਿਆਂ ਨੂੰ ਆਪਣੀ ਗੋਦ ਵਿੱਚ ਲੈ ਲਿਆ ਸੀ। ਪਰੰਤੂ ਸਾਡੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ ਪੈ ਰਹੀ। ਅਸੀਂ ਕਾਫ਼ੀ ਦੇਰ ਖ਼ਬਰਾਂ ਲਈ ਟੀਵੀ ਸਾਹਮਣੇ ਝੂਠੀਆਂ ਸੱਚੀਆਂ ਖ਼ਬਰਾਂ ਦੇਖਦੇ ਰਹੇ। ਇਕੱਲੇ ਅਸੀਂ ਹੀ ਨਹੀਂ, ਸਾਰੇ ਲੋਕਾਂ ਨੇ ਬਲੈਕਆਊਟ ਦੀਆਂ ਇਹ ਰਾਤਾਂ ਜਾਗ-ਜਾਗ ਕੇ ਕੱਟੀਆਂ ਸਨ।
ਸਰਹੱਦੀ ਜ਼ਿਲ੍ਹਿਆਂ ਦੇ ਲੋਕ ਬਹੁਤ ਫਿਕਰਮੰਦ ਸਨ। ਬਹੁਤ ਸਾਰੀਆਂ ਜੀਵਨ ਸੰਬੰਧੀ ਅਤੇ ਸਮਾਜਿਕ ਪਰੇਸ਼ਾਨੀਆਂ ਉਭਰਨ ਦਾ ਡਰ ਸੀ। ਕਾਰੋਬਾਰ ਬੰਦ ਹੋਣ ਦਾ ਤੌਖਲਾ ਵੀ ਸੀ। ਉਹ ਲੋਕ ਜੋ ਇਸ ਤਰਾਸਦੀ ਦੀ ਜੜ੍ਹ ਤੋਂ ਦੂਰ ਸਨ, ਉਹਨਾਂ ਦੇ ਭਾਅ ਦਾ ਤਾਂ ਜੰਗ ਨਹੀਂ, ਜਿਵੇਂ ਇਹ ਕੋਈ ਛਿੰਝ ਦਾ ਮੇਲਾ ਸੀ। ਹੋਰ ਦੋ ਰਾਤਾਂ ਐਵੇਂ ਹੀ ਬਲੈਕਆਊਟ ਕਰਕੇ ਕੱਟਣੀਆਂ ਪਈਆਂ। ਬੱਚਿਆਂ ਦੇ ਚਿਹਰਿਆਂ ਤੇ ਫਿਕਰ ਅਤੇ ਸਹਿਮ ਦਾ ਰਲਿਆ ਮਿਲਿਆ ਜਿਹਾ ਪ੍ਰਤੀਕਰਮ ਦੇਖ ਕੇ ਮਨ ਬਹੁਤ ਦੁਖੀ ਹੁੰਦਾ। ਉਹਨਾਂ ਦੇ ਮਨ ਪਰਚਾਵੇ ਲਈ ਅਸੀਂ ਕਈ ਤਰ੍ਹਾਂ ਦੇ ਢੰਗ ਲੱਭਦੇ ਰਹਿੰਦੇ। ਆਖਰਕਾਰ ਜਦੋਂ ਉਹ ਥੱਕ ਕੇ ਸੌਂ ਜਾਂਦੇ ਤਾਂ ਫਿਰ ਵੀ ਉਹ ਕਦੇ-ਕਦੇ ਤ੍ਰਭਕ ਉੱਠਦੇ। ਅਰਦਾਸਾਂ ਕਰਦਿਆਂ ਰਾਤ ਲੰਘਦੀ। ਸਵੇਰ ਹੁੰਦੀ ਤਾਂ ਚਾਨਣ ਵਿੱਚ ਬੱਚੇ ਖੇਡਣ ਲੱਗ ਜਾਂਦੇ। ਜੰਗਾਂ ਕਦੇ ਮਸਲਿਆਂ ਦਾ ਹੱਲ ਨਹੀਂ ਹੁੰਦੀਆਂ, ਨਵੇਂ ਮਸਲੇ ਪੈਦਾ ਜ਼ਰੂਰ ਕਰਦੀਆਂ ਹਨ। ਉਸ ਦਿਨ ਕਰੀਬ 5 ਵਜੇ ਸਨ। ਇੰਟਰਨੈਟ ਤੇ ਸੀਜ਼ ਫਾਇਰ ਦੀ ਖਬਰ ਫਲੈਸ਼ ਹੋ ਗਈ। ਬਿਆਨ ਅਮਰੀਕਾ ਦੇ ਰਾਸ਼ਟਰਪਤੀ ਦਾ ਸੀ। ਝੂਠ ਤਾਂ ਲੱਗਦਾ ਨਹੀਂ ਸੀ। "ਲਓ, ਸੀਜ਼ ਫਾਇਰ ਹੋ ਗਿਆ ਜੇ," ਮੇਰੇ ਪੁੱਤਰ ਨੇ ਕਿਹਾ। ਮਿੰਟੋ-ਮਿੰਟੀ ਖਬਰ ਸਾਰੇ ਪਾਸੇ ਫੈਲ ਗਈ। ਮੇਰੇ ਬੇਟੇ ਨੇ ਇੰਟਰਨੈਟ ਤੋਂ ਖਬਰ ਨੂੰ ਫਿਰ ਦੇਖਿਆ। ਬੱਚੇ ਖੁਸ਼ ਹੋ ਗਏ ਸਨ, ਪਰ ਅਜੇ ਰਾਤ ਪਈ ਹੀ ਸੀ, ਫਿਰ ਬਿਜਲੀ ਬੰਦ ਹੋ ਗਈ। ਬਲੈਕਆਊਟ ਹੋ ਗਿਆ। ਬੱਚੇ ਫਿਰ ਉਦਾਸੀ ਦੇ ਆਲਮ ਵਿੱਚ ਪਹੁੰਚ ਗਏ ਸਨ। ਉਹਨਾਂ ਦੀ ਉਦਾਸੀ ਘਰ ਦੀ ਰੌਣਕ ਨੂੰ ਗ੍ਰਹਿਣ ਲਾ ਗਈ ਸੀ। ਉਹਨਾਂ ਰੋਟੀ ਵੀ ਰੱਜ ਕੇ ਨਾ ਖਾਧੀ। ਘਰ ਵਿੱਚ ਫਿਰ ਚੁੱਪ ਪਸਰ ਗਈ ਸੀ। ਹਨੇਰੇ ਵਿੱਚ ਘਰ ਅਤੇ ਆਲਾ-ਦੁਆਲਾ ਭੂਤਾਂ ਦਾ ਡੇਰਾ ਲੱਗਦਾ ਸੀ। ਅਜਿਹੇ ਵਿੱਚ ਤਾਂ ਵੱਡੇ ਵੀ ਡਰ ਜਾਣ, ਉਹ ਤਾਂ ਫਿਰ ਬੱਚੇ ਸਨ। ਅਗਲੀ ਸਵੇਰ ਲੱਗਦਾ ਸੀ ਠੰਡ ਠੰਡੋਲਾ ਹੋ ਗਿਆ ਹੈ। ਮੀਡੀਆ, ਜੋ ਆਪਣੇ ਝੂਠੇ ਪ੍ਰਚਾਰ ਨਾਲ ਸੈਨਾ ਤੋਂ ਵੀ ਅੱਗੇ ਹੋ ਕੇ ਲੜ ਰਹੇ ਸਨ। ਉਸ ਦਿਨ ਹੀ ਪਤਾ ਲੱਗਾ ਸਾਡਾ ਇਹ ਗੋਦੀ ਮੀਡੀਆ ਕਿੰਨਾ ਤਾਕਤਵਰ ਹੈ। ਇਸ ਨੂੰ ਇੱਕ ਦਿਨ ਹੋਰ ਮੌਕਾ ਮਿਲ ਜਾਂਦਾ ਤਾਂ ਸ਼ਾਇਦ ਪਾਕਿਸਤਾਨ ਸੱਚਮੁੱਚ ਹੀ ਨਕਸ਼ੇ ਤੋਂ ਗਾਇਬ ਹੋ ਜਾਂਦਾ। ਇਹ ਸਾਡੇ ਸੂਰਬੀਰ ਐਂਕਰਾਂ ਅਤੇ ਵੀਰਾਂਗਣਾ ਦੀ ਮੌਜੂਦਗੀ ਵਿੱਚ ਮੁਮਕਿਨ ਵੀ ਹੋ ਸਕਦਾ ਸੀ। ਜੰਗ ਰੁਕ ਗਈ, ਸਕੂਲ ਖੁੱਲ੍ਹ ਗਏ। ਬੱਚਿਆਂ ਦੇ ਚਿਹਰਿਆਂ ਤੋਂ ਕਫੂਰ ਹੋਈ ਰੌਣਕ ਫਿਰ ਪਰਤ ਆਈ ਸੀ। ਹੁਣ ਉਹਨਾਂ ਨੂੰ ਕੋਈ ਫਿਕਰ ਚਿੰਤਾ ਨਹੀਂ ਲੱਗ ਰਹੀ ਸੀ। ਅਚਾਨਕ ਫਿਰ ਸਰਕਾਰੀ ਐਲਾਨ ਹੋਇਆ, ਸਰਹੱਦੀ ਜ਼ਿਲ੍ਹਿਆਂ ਵਿੱਚ ਇਹਤਿਆਤ ਵਜੋਂ ਬਲੈਕਆਊਟ ਦੀ ਰਿਹਰਸਲ ਕੀਤੀ ਜਾਵੇਗੀ। ਇਹ ਅੱਧੇ ਘੰਟੇ ਦੀ ਸੀ। ਬੱਚਿਆਂ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਵਿਅਰਥ। ਅਜੋਕੀ ਪੀੜ੍ਹੀ ਦੇ ਬੱਚਿਆਂ ਨੂੰ ਤਾਂ ਖਬਰ ਸਾਡੇ ਤੋਂ ਵੀ ਪਹਿਲਾਂ ਲੱਗ ਜਾਂਦੀ ਹੈ। ਰਾਤ ਹੋਈ 9 ਵਜੇ ਬਿਜਲੀ ਬੰਦ ਹੋ ਗਈ। "ਹੋ ਗਈ ਬਲੈਕਆਊਟ ਫਿਰ ਦਾਦਾ ਜੀ, ਪਾਪਾ ਬਾਹਰ ਵਾਲੀਆਂ ਬੱਤੀਆਂ ਬੰਦ ਕਰ ਦਿਓ," ਉਹ ਉੱਚੀ ਬੋਲਣ ਲੱਗੀ। ਮੈਂ ਉਸ ਨੂੰ ਫੜ ਕੇ ਆਪਣੀ ਗੋਦੀ ਵਿੱਚ ਬਿਠਾ ਲਿਆ। ਮੈਂ ਕਿਹਾ, "ਨਹੀਂ ਬੇਟੀ, ਬਲੈਕਆਊਟ ਨਹੀਂ ਹੈ। ਉਂਝ ਹੀ ਬਿਜਲੀ ਚਲੀ ਗਈ ਹੈ। ਹੁਣੇ ਆ ਜਾਵੇਗੀ।" ਅੱਧੇ ਘੰਟੇ ਬਾਅਦ ਬਿਜਲੀ ਆ ਗਈ ਸੀ। ਉਹ ਬੱਚੀ ਖੁਸ਼ ਹੋ ਗਈ, ਜਿਵੇਂ ਉਸ ਦੀ ਕੋਈ ਗੁਆਚੀ ਹੋਈ ਕੀਮਤੀ ਵਸਤੂ ਲੱਭ ਗਈ ਹੋਵੇ। ਉਹ ਅੱਧਾ ਘੰਟਾ ਉਸਨੇ ਬੜੀ ਹੀ ਉਤਸੁਕਤਾ ਅਤੇ ਪਰੇਸ਼ਾਨੀ ਨਾਲ ਬਤੀਤ ਕੀਤਾ। ਬਲੈਕਆਊਟ ਸ਼ਬਦ ਉਸਨੇ ਕਈ ਵਾਰ ਦੁਹਰਾਇਆ। ਰਾਤ ਹੋ ਗਈ, ਅਸੀਂ ਸਭ ਆਪਣੇ-ਆਪਣੇ ਬਿਸਤਰਿਆਂ ਤੇ ਚਲੇ ਗਏ। ਕਮਰੇ ਵਿੱਚ ਘੁੱਪ ਹਨੇਰਾ ਹੈ। ਬਿਸਤਰੇ ਤੇ ਪਏ ਪਏ ਪਿਛਲੇ ਦਿਨਾਂ ਦਾ ਉਹ ਡਰਾਉਣਾ ਜਿਹਾ ਵਰਤਾਰਾ ਮੇਰੀਆਂ ਅੱਖਾਂ ਅੱਗੇ ਵਾਰੀ-ਵਾਰੀ ਆਉਣ ਲੱਗਾ। ਮੈਂ ਸੋਚ ਰਿਹਾ ਸੀ, ਜੰਗ ਦਾ ਤਾਂ ਨਾਂ ਹੀ ਮਾੜਾ ਹੈ। ਇਤਿਹਾਸ ਵਿੱਚ ਦੋ ਵਾਰ ਸੰਸਾਰ ਜੰਗਾਂ ਹੋ ਚੁੱਕੀਆਂ ਸਨ। ਉਸ ਦਾ ਕਿਸੇ ਨੂੰ ਕੀ ਲਾਭ ਹੋਇਆ ਹੋਵੇਗਾ? ਬਸ ਇੰਨਾ ਹੀ, ਉਹਨਾਂ ਜੰਗਾਂ ਦੌਰਾਨ ਮਾਰੂ ਜੰਗੀ ਹਥਿਆਰਾਂ ਵਿੱਚ ਨਵੀਆਂ ਤੋਂ ਨਵੀਆਂ ਖੋਜਾਂ ਹੋਈਆਂ। ਸੰਸਾਰ ਵਿੱਚ ਵੱਧ ਤੋਂ ਵੱਧ ਮਾਰੂ ਹਥਿਆਰ ਬਣਾਉਣ ਦੀ ਹੋੜ ਲੱਗ ਗਈ।
ਮਾਰੂ ਜੰਗੀ ਹਥਿਆਰ ਜੇ ਬਣਦੇ ਹਨ ਤਾਂ ਉਹ ਕਮਜ਼ੋਰ ਦੇਸ਼ ਖਰੀਦਣਗੇ ਵੀ। ਉਹਨਾਂ ਦਾ ਕੋਈ ਉਪਯੋਗ ਵੀ ਹੋਵੇ, ਉਸ ਲਈ ਜੰਗਾਂ ਜ਼ਰੂਰੀ ਹਨ, ਮਸਲੇ ਵੀ ਲੋੜੀਂਦੇ ਹਨ। ਜੰਗਾਂ ਅੱਜ ਵੀ ਚੱਲ ਰਹੀਆਂ ਹਨ। ਪਰ ਇੱਕ ਗੱਲ ਹੈ, ਜਦੋਂ ਦੇਸ਼ਾਂ ਦੇ ਹੁਕਮਰਾਨ ਜੰਗ ਸ਼ੁਰੂ ਕਰਦੇ ਹਨ ਅਤੇ ਫਿਰ ਜੰਗਬੰਦੀ ਕਰਕੇ ਸੁਲਹ ਕਰ ਲੈਂਦੇ ਹਨ। ਪਰ ਉਹਨਾਂ ਕਦੇ ਇਹ ਵੀ ਸੋਚਿਆ ਹੋਵੇਗਾ ਕਿ ਜੰਗ ਦੌਰਾਨ ਕਿੰਨੇ ਸਿਪਾਹੀ ਸ਼ਹੀਦ ਹੋ ਗਏ, ਕਿੰਨੇ ਅਪਾਹਜ ਹੋ ਗਏ, ਕਿੰਨੀਆਂ ਔਰਤਾਂ ਦੇ ਸੁਹਾਗ ਉੱਜੜ ਗਏ, ਕਿੰਨੇ ਬੱਚੇ ਅਨਾਥ ਹੋ ਗਏ, ਘਰ ਤਬਾਹ ਹੋ ਗਏ, ਖੇਤ ਖਲਿਆਣ ਬਰਬਾਦ ਹੋਏ, ਕੀਮਤੀ ਜੰਗੀ ਸਮਾਨ, ਗੋਲਾ ਬਰੂਦ ਖਤਮ ਹੋ ਗਿਆ। ਬਹੁਤ ਸਾਰੇ ਅਜਿਹੇ ਆਰਥਿਕ ਨੁਕਸਾਨ ਜਿਸ ਨਾਲ ਕਈ ਪੀੜ੍ਹੀਆਂ ਤੱਕ ਉਸ ਦੀ ਭਰਪਾਈ ਨਾ ਹੋ ਸਕੀ। ਅਨੇਕਾਂ ਤਾਨਾਸ਼ਾਹਾਂ ਨੇ ਆਪਣੀ ਜ਼ਿੱਦ ਕਾਰਨ ਬੇਤਹਾਸ਼ਾ ਮਨੁੱਖਤਾ ਦਾ ਕਤਲ ਕੀਤਾ। ਉੱਪਰ ਮੈਂ ਜੰਗ ਸ਼ੁਰੂ ਹੋਣ ਦੇ ਕੁਝ ਕਾਰਨ ਲਿਖੇ ਹਨ। ਇਹ ਤਾਂ ਸਾਰੇ ਕਾਰਨਾਂ ਦੇ ਢੇਰ ਵਿੱਚੋਂ ਚੁਟਕੀ ਬਰਾਬਰ ਹੀ ਹਨ। ਜੰਗਾਂ ਸ਼ੁਰੂ ਹੁੰਦੀਆਂ, ਖਤਮ ਵੀ ਹੁੰਦੀਆਂ ਹਨ। ਇਸ ਦੌਰਾਨ ਉੱਥੋਂ ਦੇ ਵਸਨੀਕਾਂ ਵਿੱਚ ਦੇਸ਼ ਪ੍ਰੇਮ ਦਾ ਜਜ਼ਬਾ ਹਾਵੀ ਰਹਿੰਦਾ ਹੈ। ਇਹ ਇੱਕ ਜ਼ਰੂਰੀ ਜਜ਼ਬਾ ਹੈ। ਕਿਸੇ ਵੀ ਦੇਸ਼ ਦੇ ਨਾਗਰਿਕਾਂ ਵਿੱਚ ਹੋਣਾ ਵੀ ਚਾਹੀਦਾ ਹੈ। ਪਰੰਤੂ ਕੀ ਦੇਸ਼ ਪ੍ਰੇਮ ਦਾ ਜਜ਼ਬਾ ਸਿਰਫ ਜੰਗਾਂ ਵਿੱਚ ਲੜ ਕੇ ਮਰਨ ਮਾਰਨ ਲਈ ਹੀ ਹੁੰਦਾ ਹੈ? ਦੇਸ਼ ਪ੍ਰੇਮ ਉਦੋਂ ਕਿਉਂ ਨਜ਼ਰ ਨਹੀਂ ਆਉਂਦਾ ਜਦੋਂ ਉਸ ਦੇਸ਼ ਦੇ ਕਰੋੜਾਂ ਹੀ ਗਰੀਬ ਭੁੱਖੇ ਨੰਗੇ, ਗਰੀਬੀ, ਬੇਰੁਜ਼ਗਾਰੀ, ਅਨਪੜ੍ਹਤਾ, ਬਿਮਾਰੀਆਂ, ਮਹਾਮਾਰੀਆਂ ਨਾਲ ਬਚਪਨ ਤੋਂ ਬੁਢਾਪੇ ਤੱਕ ਘੁਲਦੇ, ਚੰਗੀ ਜ਼ਿੰਦਗੀ ਦੀ ਆਸ ਮੱਧਮ ਵੇਖ ਕੇ ਦੁਨੀਆ ਤੋਂ ਕੂਚ ਕਰ ਜਾਂਦੇ ਹਨ? ਹਾਂ, ਦੇਸ਼ ਪ੍ਰੇਮ ਵਧੀਆ ਜਜ਼ਬਾ ਹੈ। ਮੇਰੇ ਵਿੱਚ ਵੀ ਦੇਸ਼ ਪ੍ਰੇਮ ਦਾ ਜਜ਼ਬਾ ਹੈ। ਇਹ ਜਜ਼ਬਾ ਕਿਸੇ ਮਜ਼ਲੂਮ ਤੇ ਤਰਸ ਕਰਨ ਲਈ ਤੇ ਨਹੀਂ ਕਹਿੰਦਾ, ਪਰ ਜੰਗਾਂ ਵਿੱਚ ਹਰ ਤਰ੍ਹਾਂ ਦੇ ਨੁਕਸਾਨਾਂ ਦੇ ਮਲਬੇ ਨੂੰ ਇੱਕ ਵਿਸ਼ਾਲ ਚਾਦਰ ਵਾਂਗ ਢੱਕ ਲੈਂਦਾ ਹੈ। ਦੇਸ਼ਾਂ ਦੇ ਲੋਕ ਇਸ ਜਜ਼ਬੇ ਨਾਲ ਸ਼ਰਾਬੋਰ ਉਸਦੇ ਗੀਤ ਗਾਉਂਦੇ ਰਹਿੰਦੇ।